ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਕਿਰਪਾ ਦੇ ਨਾਲ ਸੰਗਤ ਜੀ ਕੈਨੇਡਾ ਦੀ ਧਰਤੀ ਤੇ ਫੇਰ ਲੈ ਆਏ ਹਨ। ਬ੍ਰਿਟਿਸ਼ ਕੋਲੰਬੀਆ ਅੱਜ ਹੁਣੇ ਗਰਾਊਸ ਮਾਊਂਟੇਨ ਜਾ ਕੇ ਆਏ ਆ। ਇੱਥੇ ਪ੍ਰੋਗਰਾਮ ਹਨ ਅਗਲੇ ਕੁਝ ਦਿਨਾਂ 'ਚ। ਅੱਜ ਬੁੱਧਵਾਰ ਨੂੰ ਸ਼ਾਮ ਦਾ ਪ੍ਰੋਗਰਾਮ ਗੁਰਦੁਆਰਾ ਅੰਮ੍ਰਿਤ ਪ੍ਰਕਾਸ਼ ਸਾਹਿਬ ਵਿਖੇ ਹੈ। ਕੱਲ ਵੀਰਵਾਰ ਨੂੰ ਵੀ ਇੱਕੀ ਤਰੀਕ ਦਾ ਵੀ ਗੁਰਦੁਆਰਾ ਅੰਮ੍ਰਿਤ ਪ੍ਰਕਾਸ਼ ਸਾਹਿਬ ਵਿਖੇ ਹੈ। ਬਾਈ ਤਰੀਕ ਸ਼ੁੱਕਰਵਾਰ ਨੂੰ ਪਹਿਲਾਂ ਗੁਰਦੁਆਰਾ ਗੁਰੂ ਨਾਨਕ ਸਿੱਖ ਗੁਰਦੁਆਰਾ ਜਿਹੜਾ ਹੈ ਸਰੀ ਦੇ ਵਿੱਚ ਉੱਥੇ ਹੈ, ਤੇ ਦੂਜਾ ਸ਼ਾਮ ਦਾ ਪ੍ਰੋਗਰਾਮ ਹੈ ਗੁਰਦੁਆਰਾ ਗੁਰੂਸਰ ਮਸਤੂਆਣਾ ਸਾਹਿਬ। ਜਿਹੜਾ ਟਾਈਮ ਹਨ ਉਹ ਪੋਸਟਰ ਦੇ ਉੱਤੇ ਦਿੱਤੇ ਹੋਏ ਨੇ, ਆਪ ਜੀ ਦਰਸ਼ਨ ਕਰ ਸਕਦੇ ਹੋ। ਸ਼ਨੀਚਰਵਾਰ ਤੇਈ ਤਰੀਕ ਨੂੰ ਦੁਪਹਿਰ ਦਾ ਪ੍ਰੋਗਰਾਮ ਸਕੁਐਮਿਸ਼ ਹੈ, ਤੇ ਉਸ ਤੋਂ ਬਾਅਦ ਚ ਸ਼ਾਮ ਦਾ ਫੇਰ ਗੁਰਦੁਆਰਾ ਗੁਰੂ ਨਾਨਕ ਸਿੱਖ ਗੁਰਦੁਆਰਾ, ਤੇ ਸ਼ਨੀਵਾਰ ਨੂੰ ਤੀਸਰਾ ਪ੍ਰੋਗਰਾਮ ਗੁਰਦੁਆਰਾ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿਖੇ ਸ਼ਾਮ ਦਾ ਹੈ ਜੀ ਪਿਆਰਿਓ। ਫਿਰ ਐਤਵਾਰ ਦਾ ਹੈ ਜਿੱਥੇ ਦੁਪਹਿਰ ਦਾ ਪ੍ਰੋਗਰਾਮ ਗੁਰਦੁਆਰਾ ਅੰਮ੍ਰਿਤ ਪ੍ਰਕਾਸ਼ ਸਾਹਿਬ ਵਿਖੇ ਹੈ, ਤੇ ਸ਼ਾਮ ਦੇ ਦੋ ਪ੍ਰੋਗਰਾਮ ਐਬਟਸਫੋਰਡ ਵਿਖੇ ਹਨ, ਇੱਕ ਘਰ ਦੇ ਵਿੱਚ ਹੈ, ਇੱਕ ਗੁਰਦੁਆਰਾ ਕਲਗੀਧਰ ਦਰਬਾਰ ਸਾਹਿਬ ਦੇ ਵਿੱਚ, ਤਾਂ ਫਿਰ ਅਖੀਰਲਾ ਪ੍ਰੋਗਰਾਮ ਰਾਤ ਦਾ ਜਿਹੜਾ ਹੈ ਉਹ ਸਰੀ ਵਿਖੇ ਹੀ ਹੈ, ਗੁਰਦੁਆਰਾ ਨਾਨਕਸਰ ਸਾਹਿਬ। ਉਸ ਤੋਂ ਬਾਅਦ ਚ ਸੰਗਤ ਜੀ ਉਨੱਤੀ, ਤੀਹ ਤੇ ਇਕੱਤੀ ਨੂੰ ਆਟਵਾ ਵਿਖੇ ਸਮਾਗਮ ਹੋਣਗੇ, ਇੱਕ, ਦੋ ਤੇ ਤਿੰਨ ਸਤੰਬਰ ਨੂੰ ਮੌਂਟਰੀਅਲ ਵਿਖੇ ਹੋਣਗੇ, ਤੇ ਫਿਰ ਚਾਰ ਸਤੰਬਰ ਤੋਂ ਲੈ ਕੇ ਚੌਦਾਂ ਸਤੰਬਰ ਤੱਕ ਓਨਟਾਰੀਓ ਦੇ ਇਲਾਕੇ ਵਿੱਚ ਪ੍ਰੋਗਰਾਮ ਵੱਖੋ ਵੱਖਰੇ ਸਥਾਨਾਂ ਤੇ ਹੋਣਗੇ। ਆਪ ਸਭ ਨੇ ਦੂਜੇ ਵੀਰ ਭੈਣਾਂ ਨਾਲ ਪੋਸਟਰ ਸ਼ੇਅਰ ਜ਼ਰੂਰ ਕਰਨਾ, ਖੁਦ ਦਰਸ਼ਨ ਦੇਣੇ। ਫੋਨ ਨੰਬਰ ਦਿੱਤਾ ਹੋਇਆ ਹੈ ਪਿਆਰਿਓ, plus six one four six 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 two five six two five, ਜਿਸ ਦੇ ਉੱਤੇ ਅਸੀਂ ਕੰਟੈਕਟ ਕੀਤੇ ਜਾ ਸਕਦੇ ਹਾਂ। ਆਓ ਰਲ ਮਿਲ ਕੇ ਸਤਿਗੁਰੂ ਜੀ ਦੇ ਗੁਣ ਗਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।